ਸੰਗਤ ਦੀ ਸਹੂਲਤ ਵਾਸਤੇ, ਸੰਗਤ ਦੀ ਕਨਵੀਨੀਅੰਸ ਵਾਸਤੇ ਗੁਰਮੁਖ ਪਰਿਵਾਰ ਨੇ ਸਤਿਗੁਰ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ ਇਹ ਸੇਵਾ ਪ੍ਰਾਪਤ ਕੀਤੀ ਹੈ। ਸਤਿਗੁਰ ਪਾਤਸ਼ਾਹ ਨੇ ਆਪ ਦਇਆ ਕਰਕੇ ਸੇਵਾ ਬਖਸ਼ੀ ਹੈ। ਇਹਦੇ ਨਾਲ ਸੰਗਤ ਦੀ ਕਨਵੀਨੀਅੰਸ, ਸਹੂਲਤ ਹੋਵੇਗੀ। ਪ੍ਰਸ਼ਾਦੇ ਬਣਾਉਣ ਵਾਲੀ ਜੋ ਮਸ਼ੀਨ ਹੈ, ਗੁਰਮੁਖ ਪਰਿਵਾਰ ਲੈ ਕੇ ਆਏ ਹਨ, ਇਸ ਦਾ ਉੱਪਰ ਹੁਣੇ ਆਗਮਨ ਕਰਕੇ ਆਏ ਹਨ, ਤਾਂ ਜੋ ਜੋ ਸੇਵਾਦਾਰ ਹੈ ਉਹਦਾ ਭਲਾ ਹੋ ਸਕੇ, ਉਹਦਾ ਜੀਵਨ ਬਣ ਸਕੇ, ਉਹਦਾ ਆਇਆ ਸਫਲਾ ਹੋ ਸਕੇ। ਨਾਲ ਹੀ ਜਦੋਂ ਸੰਗਤ ਨੂੰ ਸਹੂਲਤ ਮਿਲਦੀ ਹੈ, ਸੰਗਤ ਦੀ ਅਸੀਸ ਮਿਲਦੀ ਹੈ, ਤਾਂ ਸਭਨਾਂ ਦੇ ਕਾਰਜ ਸਵਰ ਜਾਂਦੇ ਹਨ।
ਪ੍ਰਸ਼ਾਦੇ ਬਣਾਉਣ ਵਾਲੀ ਜਿਹੜੀ ਆਟੋਮੈਟਿਕ ਮਸ਼ੀਨ ਹੈ, ਤੇ ਬਹੁਤ ਚਿਰ ਤੋਂ ਲੋੜ ਵੀ ਸੀ, ਕਿਉਂਕਿ ਜਿਹੜਾ ਲੰਗਰ ਹੈ ਉਹ ਇੱਥੇ ਤਿੰਨ ਟਾਈਮ ਹੈ। ਭੱਲਾ ਪਰਿਵਾਰ ਨੇ ਇਹ ਪ੍ਰਸ਼ਾਦਿਆਂ ਵਾਲੀ ਬਣਾਉਣ ਵਾਲੀ ਮਸ਼ੀਨ ਗੁਰੂ ਘਰ ਨੂੰ ਭੇਟ ਕੀਤੀ ਹੈ। ਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਇਹ ਪਰਿਵਾਰ ਬਾਬਾ ਦੀਪ ਸਿੰਘ ਦੇ ਇਸ ਪਾਵਨ ਸਥਾਨ ਦੇ ਨਾਲ ਜੁੜਿਆ ਰਹੇ। ਸੰਗਤ 'ਚ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੂੰ ਜਿਹੜਾ ਪ੍ਰਸ਼ਾਦਾ ਆ, ਉਹ ਨਾਲ ਦੀ ਨਾਲ ਜਿਹੜਾ ਗਰਮ ਪ੍ਰਸ਼ਾਦਾ ਉਹ ਲੰਗਰ ਦੇ ਵਿੱਚ ਮਿਲਦਾ ਹੈ।
ਕਿ ਦਾਨ ਬਿਨਾਂ ਸਵਾਰਥ ਔਰ ਬਿਨਾਂ ਇੱਛਾ, ਬਿਨਾਂ ਕਿਸੇ ਫਲ ਦੇ ਦੇਣਾ ਚਾਹੀਦਾ। ਆਪੇ ਪ੍ਰਮਾਤਮਾ ਤੁਹਾਨੂੰ ਫਲ ਲੱਭਦਾ ਜੀ।
ਬੜੀ ਖੁਸ਼ਕਿਸਮਤੀ ਹੈ ਕਿ ਅੱਜ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਵਿਖੇ ਆਪਾਂ ਸਾਰੇ ਇਕੱਤਰਿਤ ਹੋਏ ਹਾਂ, ਜਿੱਥੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਪ੍ਰੇਰਣਾ ਸਦਕਾ, ਉਹਨਾਂ ਦੀ ਇਨਸਪੀਰੇਸ਼ਨ ਸਦਕਾ, ਉਹਨਾਂ ਦੀ ਦਇਆ ਸਦਕਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਸ ਪਾਵਨ ਸਥਾਨ ਲਈ ਗੁਰਮੁਖ ਪਰਿਵਾਰ ਨੇ ਸੇਵਾ ਹਾਸਲ ਕੀਤੀ ਹੈ। ਜੋ ਆਪ ਸਭ ਜਾਣਦੇ ਹੋ, ਹਰ ਹਫਤੇ ਚੁਪਹਿਰਾ ਸਮਾਗਮ ਹੁੰਦੇ ਹਨ, ਵੱਡੀ ਗਿਣਤੀਆਂ ਵਿੱਚ ਸੰਗਤਾਂ ਇੱਥੇ ਆ ਕਰਕੇ ਹਾਜ਼ਰੀਆਂ ਲਾਉਂਦੀਆਂ ਹਨ ਔਰ ਗੁਰ ਸਤਿਗੁਰ ਦਾ ਤਰਸ, ਗੁਰੂ ਸਤਿਗੁਰ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ ਇੱਥੇ ਇਕੱਤਰਿਤ ਹੁੰਦੀਆਂ ਹਨ, ਬਰਕਤਾਂ ਲੈਂਦੀਆਂ ਹਨ। ਸੰਗਤ ਦੀ ਸਹੂਲਤ ਵਾਸਤੇ, ਸੰਗਤ ਦੀ ਕਨਵੀਨੀਅੰਸ ਵਾਸਤੇ ਗੁਰਮੁਖ ਪਰਿਵਾਰ ਨੇ ਸਤਿਗੁਰ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ ਇਹ ਸੇਵਾ ਪ੍ਰਾਪਤ ਕੀਤੀ ਹੈ। ਗੁਰਮੁਖੋ, ਸੇਵਾ ਆਪਣੇ ਗੁਰੂ ਲਈ ਮੁਹੱਬਤ ਦਾ ਇਜ਼ਹਾਰ ਹੁੰਦਾ ਹੈ। ਸੇਵਾ is love made visible.
ਸਤਿਗੁਰ ਪਾਤਸ਼ਾਹ ਨੇ ਆਪ ਦਇਆ ਕਰਕੇ ਸੇਵਾ ਬਖਸ਼ੀ ਹੈ। ਇਹਦੇ ਨਾਲ ਸੰਗਤ ਦੀ ਕਨਵੀਨੀਅੰਸ, ਸਹੂਲਤ ਹੋਵੇਗੀ। ਪ੍ਰਸ਼ਾਦੇ ਬਣਾਉਣ ਵਾਲੀ ਜੋ ਮਸ਼ੀਨ ਹੈ, ਗੁਰਮੁਖ ਪਰਿਵਾਰ ਲੈ ਕੇ ਆਏ ਹਨ, ਇਸ ਦਾ ਉੱਪਰ ਹੁਣੇ ਆਗਮਨ ਕਰਕੇ ਆਏ ਹਾਂ। ਗੁਰੂ ਗਰੀਬ ਨਵਾਜ ਇਸ ਤਰ੍ਹਾਂ ਤਰਸ ਕਰਨ ਗੁਰਮੁਖ ਪਰਿਵਾਰਾਂ ਤੋਂ ਆਪਣੀ ਸੇਵਾ ਆਪ ਕਿਰਪਾ ਕਰਕੇ ਲੈਣ, ਤਾਂ ਜੋ ਜੋ ਸੇਵਾਦਾਰ ਹੈ ਉਹਦਾ ਭਲਾ ਹੋ ਸਕੇ, ਉਹਦਾ ਜੀਵਨ ਬਣ ਸਕੇ, ਉਹਦਾ ਆਇਆ ਸਫਲਾ ਹੋ ਸਕੇ। ਨਾਲ ਹੀ ਜਦੋਂ ਸੰਗਤ ਨੂੰ ਸਹੂਲਤ ਮਿਲਦੀ ਹੈ, ਸੰਗਤ ਦੀ ਅਸੀਸ ਮਿਲਦੀ ਹੈ, ਤਾਂ ਸਭਨਾਂ ਦੇ ਕਾਰਜ ਸਵਰ ਜਾਂਦੇ ਹਨ। ਇਹ ਖੁਸ਼ੀਆਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬਖਸ਼ੀਆਂ ਹਨ। ਆਓ ਇਸ ਤਰ੍ਹਾਂ ਅਸੀਂ ਗੁਰੂ ਘਰ ਵਿੱਚ ਆ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣਾ ਸੀਸ ਅਰਪਿਤ ਕੀਤਾ। ਉਸ ਗੁਰੂ ਦੇ ਚਰਨਾਂ ਨਾਲ ਜੁੜ ਕਰਕੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਔਰ ਗੁਰੂ ਸਾਹਿਬਾਨਾਂ ਦੀ ਖੁਸ਼ੀਆਂ ਲੈਂਦੇ ਰਹੀਏ।
ਪ੍ਰਸ਼ਾਦੇ ਬਣਾਉਣ ਵਾਲੀ ਜਿਹੜੀ ਆਟੋਮੈਟਿਕ ਮਸ਼ੀਨ ਹੈ, ਤੇ ਬਹੁਤ ਚਿਰ ਤੋਂ ਲੋੜ ਵੀ ਸੀ, ਕਿਉਂਕਿ ਜਿਹੜਾ ਲੰਗਰ ਹੈ ਉਹ ਇੱਥੇ ਤਿੰਨ ਟਾਈਮ ਹੈ ਔਰ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ, ਜਿਵੇਂ ਚੁਪਹਿਰੇ ਵਾਲੇ ਦਿਨ ਸਾਨੂੰ ਬਾਹਰ ਤੋਂ ਹਾਇਰ ਕਰਨੇ ਪੈਂਦੇ ਸੀਗੇ ਪ੍ਰਸ਼ਾਦੇ ਬਣਾਉਣ ਵਾਸਤੇ ਬੀਬੀਆਂ ਦਾ। ਸੋ ਇਹਨਾਂ ਨੇ, ਇਹ ਭੱਲਾ ਪਰਿਵਾਰ ਹੈ ਲੁਧਿਆਣੇ ਦਾ, ਬਹੁਤ ਨਾਮੀ ਪਰਿਵਾਰ, ਇਹਨਾਂ ਨੇ ਇਹ ਜਿਹੜੀ ਪ੍ਰਸ਼ਾਦੇ ਬਣਾਉਣ ਵਾਲੀ ਆਟੋਮੈਟਿਕ ਮਸ਼ੀਨ ਹੈ ਇਹ ਭੇਟ ਕੀਤੀ ਹੈ। ਅੱਜ ਗੁਰਦੁਆਰੇ ਬਾਬਾ ਅਨਹਦ ਰਾਜ ਸਿੰਘ ਜੋ ਨਾਨਕਸਰ ਸਮਰਾਲਾ ਚੌਕ ਦੇ ਮੁਖੀ ਹੈ, ਉਹਨਾਂ ਨੇ ਅੱਜ ਇਸ ਮਸ਼ੀਨ ਦਾ ਦੀ ਆਰੰਭਤਾ ਕੀਤੀ ਹੈ। ਸੋ ਗੁਰੂ ਕਿਰਪਾ ਕਰੇ, ਅਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਜਿਹੜੀ ਭਾਵਨਾ ਨੂੰ ਲੈ ਕੇ ਇਸ ਪਰਿਵਾਰ ਨੇ, ਭੱਲਾ ਪਰਿਵਾਰ ਨੇ ਇਹ ਪ੍ਰਸ਼ਾਦਿਆਂ ਵਾਲੀ ਬਣਾਉਣ ਵਾਲੀ ਮਸ਼ੀਨ ਗੁਰੂ ਘਰ ਨੂੰ ਭੇਟ ਕੀਤੀ ਹੈ, ਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਇਹ ਪਰਿਵਾਰ ਬਾਬਾ ਦੀਪ ਸਿੰਘ ਦੇ ਇਸ ਪਾਵਨ ਸਥਾਨ ਦੇ ਨਾਲ ਜੁੜਿਆ ਰਹੇ। ਔਰ ਮਸ਼ੀਨ ਬਾਰੇ ਜਿਹੜੀ ਮੈਨੂੰ ਇਹਨਾਂ ਨੇ ਦੱਸਿਆ ਕਿ ਇਹ ਅੱਠ ਸੌ ਪ੍ਰਸ਼ਾਦੇ ਇੱਕ ਘੰਟੇ ਦੇ ਵਿੱਚ ਬਣਾਉਂਦੀ, ਆਟੋਮੈਟਿਕ ਹੈ ਤੇ ਸਿਰਫ ਆਪਾਂ ਆਟਾ ਉਹਦੇ ਵਿੱਚ ਪਾਉਣਾ, ਸਾਰਾ ਕੁਝ ਅੱਗੋਂ ਜਿਹੜਾ ਪ੍ਰੋਸੈਸ ਹੈ ਉਹ ਮਸ਼ੀਨ ਆਟੋਮੈਟਿਕ ਬਣਾਉਂਦੀ ਹੈ ਪ੍ਰਸ਼ਾਦੇ। ਲੁਧਿਆਣੇ ਦੀ ਬਣੀ ਹੋਈ ਹੈ ਤੇ ਇਹ ਮਸ਼ੀਨ ਦੀ ਜਿਵੇਂ ਗੁਰਦੁਆਰਾ ਆਲਮਗੀਰ ਸਾਹਿਬ, ਸ਼੍ਰੀ ਦਰਬਾਰ ਸਾਹਿਬ, ਸੱਚਖੰਡ ਸ਼੍ਰੀ ਹਜ਼ੂਰ ਸਾਹਿਬ, ਅਨੰਦਪੁਰ ਸਾਹਿਬ, ਇਹ ਮਸ਼ੀਨ ਆਲਰੇਡੀ ਪਹਿਲੋਂ ਹੀ ਚੱਲ ਰਹੀ ਹੈ ਔਰ ਬਹੁਤ ਵਧੀਆ ਇਹਦੇ ਰਿਜ਼ਲਟ ਹੈ। ਔਰ ਸੰਗਤ 'ਚ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੂੰ ਜਿਹੜਾ ਪ੍ਰਸ਼ਾਦਾ ਹੈ, ਉਹ ਨਾਲ ਦੀ ਨਾਲ ਜਿਹੜਾ ਗਰਮ ਪ੍ਰਸ਼ਾਦਾ ਉਹ ਲੰਗਰ ਦੇ ਵਿੱਚ ਮਿਲਦਾ ਹੈ।
ਇੱਕ ਸਭ ਤੋਂ ਵੱਡੀ ਗੱਲ ਹੈ ਵਾ, ਬਾਬਾ ਦੀਪ ਸਿੰਘ ਦੇ ਦਰ ਤੇ ਅਸੀਂ ਬਹੁਤ ਕੁਝ ਸੁਣਦੇ ਹਾਂ ਵੀ ਇੱਥੇ ਜਿਹੜੇ ਲੋਕ ਮੁਰਾਦਾਂ ਮੰਗਦੇ ਨੇ, ਉਹਨਾਂ ਦੀ ਪੂਰੀਆਂ ਵੀ ਹੁੰਦੀਆਂ। ਦੂਜੇ ਪਾਸੇ ਗੱਲ ਹੈ ਵਾ, ਕੁਝ ਦਿਨ ਪਹਿਲਾਂ ਇੱਕ ਬੰਦਾ ਐਂਬੂਲੈਂਸ ਦਾਨ ਕਰ ਗਿਆ, ਉਹਦਾ ਪਤਾ ਨਹੀਂ ਲੱਗਿਆ। ਇੱਥੇ ਵੀ ਇਹਨਾਂ ਨੇ ਦਾਨ ਕੀਤਾ ਤੇ ਪਿੱਛੇ ਹੋ ਕੇ ਖੜੇ ਨੇ, ਕਹਿਣਾ ਪਿਆ ਵੀ ਹਾਂ ਅੱਗੇ ਆਓ। ਇਹ ਬੜੀ ਵਧੀਆ ਗੱਲ ਦੇਖਣ ਨੂੰ ਮਿਲੀ ਹੈ।
ਨਹੀਂ, ਇਹ ਤਾਂ ਅੱਜ ਵੀ ਨਹੀਂ ਸੀ ਆ ਰਹੇ। ਫਿਰ ਜਦੋਂ ਬਾਬਾ ਜੀ ਨੇ ਬੇਨਤੀ ਵੀ ਤੁਸੀਂ ਉਸ ਪਰਿਵਾਰ ਨੂੰ ਸਾਹਮਣੇ ਲਿਆਓ ਜਿਨ੍ਹਾਂ ਨੇ ਇਹ ਜਿਹੜੀ ਮਸ਼ੀਨ ਗੁਰਦੁਆਰਾ ਸਾਹਿਬ ਨੂੰ ਭੇਟ ਕੀਤੀ ਹੈ। ਸੋ ਬਾਬਾ ਜੀ ਦੇ ਕਹਿਣ ਤੇ, ਸਾਡੀ ਰਿਕੁਐਸਟ ਤੇ ਇਹ ਅੱਜ ਇੱਥੇ ਆਏ ਹੈ ਇਸ ਮੌਕੇ ਤੇ। ਸੋ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਹਮੇਸ਼ਾ ਇਸ ਵੱਡੇ ਸਥਾਨ ਦੇ ਨਾਲ ਜੁੜੇ ਰਹਿਣ।
ਸੇਵਾ ਲੱਗੀ ਹੈ ਤੇ ਗਾਹਾਂ ਨੂੰ ਹੋਰ ਸੇਵਾ ਲੱਗਦੀ ਰਹੇ, ਤੇ ਮੈਂ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਲਈ ਬੜੀ ਖੁਸ਼ਕਿਸਮਤੀ ਸਮਝਦਾ ਜੀ। ਮੈਂ ਬਸ ਇਹੀ ਕਹਿ ਸਕਦਾ ਜੀ।
ਇੱਕ ਵਿਅਕਤੀ ਨਾ ਪੱਖਾ ਵੀ ਦਾਨ ਕਰਦਾ ਨਾ ਗੁਰਦੁਆਰੇ ਦੇ ਵਿੱਚ, ਇੱਕ ਬਲਬ ਵੀ ਦਾਨ ਕਰਦਾ, ਉਹਦੇ ਉੱਤੇ ਵੀ ਆਪਣਾ ਨਾਂ ਲਿਖਾਉਂਦਾ।
ਜੀ ਜੀ
ਤੁਸੀਂ ਬੜੇ ਆਰਾਮ ਨਾਲ ਵੀ
ਜੀ ਹੁਣ ਹੁਣ ਸੰਗਤ ਚ ਨਾ ਤੇ ਸੰਗਤ ਕਰਕੇ ਤੇ ਸਤਸੰਗ ਚ ਸੁਣ ਕੇ ਤੇ ਆਪਣੇ ਜੀਵਨ 'ਚ ਹਰ ਇਨਸਾਨ ਨੂੰ ਇਸ ਇਹ ਧਾਰਨ ਕਰ ਲੈਣਾ ਚਾਹੀਦਾ ਕਿ ਦਾਨ ਬਿਨਾਂ ਸਵਾਰਥ ਔਰ ਬਿਨਾਂ ਇੱਛਾ, ਬਿਨਾਂ ਕਿਸੇ ਫਲ ਦੇ ਦੇਣਾ ਚਾਹੀਦਾ। ਆਪੇ ਹੀ ਪ੍ਰਮਾਤਮਾ ਤੁਹਾਨੂੰ ਫਲ ਲਾਉਂਦਾ ਜੀ। ਮੇਰੀ ਤਾਂ ਇਹੀ ਸੋਚ ਹੈ ਜੀ। ਅਸੀਂ ਗੋਇੰਦਵਾਲ ਸਾਹਿਬ ਤੋਂ ਹੈ ਜੀ। ਗੋਇੰਦਵਾਲ ਸਾਹਿਬ ਤੋਂ ਸਾਡੇ ਬਜ਼ੁਰਗਾਂ ਨੇ, ਸਾਡੇ ਪਿਤਾ ਜੀ ਨੇ ਤੇ ਸਾਰਿਆਂ ਨੇ ਸਾਨੂੰ ਇਹੀ ਸਿਖਾਇਆ ਜੀ। ਅਸੀਂ ਤਾਂ ਭਾਜੀ ਦੀ ਇਨਸਪੀਰੇਸ਼ਨ ਸੀਗੀ, ਇੱਥੇ ਆਨੇ ਆ ਤੇ ਇੱਥੇ ਸੰਗਤ ਤੇ ਥੋੜੀ ਜਿਹੀ ਹੋਰ ਸਿਚੁਏਸ਼ਨਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਦੇਖੀਦਾ ਕਿ ਰਿਕੁਆਇਰਮੈਂਟ ਬਹੁਤ ਸੰਗਤ ਐਵਰੀ ਡੇ ਵੱਧ ਰਹੀ ਸੀਗੀ, ਤਾਂ ਮਹੀਨਾ ਕੁ ਪਹਿਲਾਂ ਅਸੀਂ ਫਿਰ ਇਹ ਕਰ ਚੁੱਕੇ ਸੀਗੇ, ਪਰ ਸਾਨੂੰ ਨਹੀਂ ਪਤਾ ਸੀ ਬਾਈ ਜੀ ਨੇ ਅੱਜ ਬੁਲਾ ਕੇ ਸਾਨੂੰ ਤੇ ਬਾਬਾ ਜੀ ਨੇ ਆਣਾ।
ਵੱਧ ਰਹੀ ਹੈ।
ਸਾਡੀ ਖੁਸ਼ਕਿਸਮਤੀ ਬਾਬਾ ਜੀ ਦੇ ਵੀ ਦਰਸ਼ਨ ਹੋਏ ਤੇ ਭਾਈ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਨੂੰ ਇਸ ਸੇਵਾ ਦਾ ਮੌਕਾ ਮਿਲਿਆ।